ਪੇਸ਼ ਨੇ ਦੇਸ਼ ਵਿਦੇਸ਼ ਦੀਆਂ ਖਾਸ ਖਬਰਾਂ ਪ੍ਰੋਫੈਸਰ ਪ੍ਰੀਮ ਸਿੰਘ ਚੰਦੂ ਮਾਜਰੇ ਨੇ ਕਿਹਾ ਸ਼੍ਰਮnikali dal ਕਿਸੇ ਇੱਕ ਪਰਿਵਾਰ ਦਾ ਨਹੀਂ ਸਗੋਂ ਪਾਰਟੀ ਦੀ ਕੁਰਬਾਨੀਆਂ ਕਰਨ ਵਾਲੇ ਪੰਥਕ ਲੋਕਾਂ ਦਾ ਹਰਿਆਣਾ ਸਰਕਾਰ ਨੇ ਸ਼ੰਭੂ ਸਰਹੱਦ ਨੂੰ ਖੋਲਣ ਸੰਬੰਧੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਹੈ ਪੰਜਾਬ ਵਿੱਚ ਮੀਂਹ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਪਰ ਕਈ ਥਾਈ ਨੁਕਸਾਨ ਦੀਆਂ ਵੀ ਖਬਰਾਂ ਨੇ ਭਾਰਤੀ ਚੋਣ ਕਮਿਸ਼ਨ ਦੀ ਟੀਮ ਆਉਂਦੀਆਂ ਵਿਧਾਨ ਸਭਾ ਚੋਣਾਂ ਦੀਆਂ ਤਿਆਰੀਆਂ ਦਾ جائزہ ਲੈਣ ਦੀ ਅੱਜ ਹਰਿਆਣਾ ਦੇ ਦੋ ਦਿਨਾਂ ਦੌਰੇ ਤੇ ਹੋਏਗੀ ਤੇ ਪੈਰਿਸ 올림픽 2024 ਸ਼ਾਨਦਾਰ ਸਮਾਪਤੀ ਸਮਾਰੋਹ ਨਾ ਖਤਮ ਹੋ ਗਿਆ 2028 ਦੀਆਂ ਗਰਮੀ ਦੀਆਂ ਲੰਬੇ ਖੇਡਾਂ ਲਾਸ ਐਂਜਲਿਸ ਵਿੱਚ ਹੋਣਗੀਆਂ ਤੇ ਹੁਣ ਖਬਰਾਂ ਵਿਸਤਾਰ ਨਾਲ ਚਰਨਜੀਤ ਸਿੰਘ ਬਰਾੜ ਦੀ ਅਗਵਾਈ ਹੇਠ ਹਲਕਾਰਾ ਅਜਪੁਰਾ ਦੇ ਕਾਰੀ ਵਰਕਰਾਂ ਤੇ ਆਗੂਆਂ ਦੀ ਮੀਟਿੰਗ ਹੋਈ ਜਿਸ ਵਿੱਚ ਸੁਖਬੀਰ ਸਿੰਘ ਬਾਦਲ ਨਿਸ਼ਾਨੇ ਤੇ ਰਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੇ ਨੇ ਕਿਹਾ ਕਿ ਸ਼੍ਰੋਮਣੀ ਕਾਲੀ ਦਰ ਕਿਸੇ ਇੱਕ ਪਰਿਵਾਰ ਦਾ ਨਹੀਂ ਹੈ ਸਗੋਂ ਪਾਰਟੀ ਲਈ ਕੁਰਬਾਨੀਆਂ ਕਰਨ ਵਾਲੇ ਪੰਥਕ ਲੋਕਾਂ ਦਾ ਹੈ ਉਧਰ ਚਰਨਜੀਤ ਸਿੰਘ ਬਰਾੜ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨਗੀ ਦੇ ਅਹੁਦੇ ਤੋਂ ਹਟਣਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਪਾਰਟੀ ਵਿੱਚ ਪ੍ਰਧਾਨਗੀ ਅਹੁਦੇ ਤੋਂ ਲੈ ਕੇ ਵੱਡੀਆਂ ਤਬਦੀਲੀਆਂ ਦੀ ਲੋੜ ਹੈ। ਉਹਨਾਂ ਦਾਅਵਾ ਕੀਤਾ ਕਿ ਤਬਦੀਲੀਆਂ ਤੋਂ ਬਾਅਦ ਹੀ ਲੋਕ ਵੱਡੇ ਪੱਧਰ ਤੇ ਅਕਾਲੀ ਦਲ ਦਾ ਸਾਥ ਦੇਣਗੇ। ਨਾਲ ਹੀ ਉਹਨਾਂ ਕਿਹਾ ਕਿ 20 ਅਗਸਤ ਨੂੰ ਸੰਤ ਹਰਜਨ ਸਿੰਘ ਲੋਂਗੋਵਾਲ ਦੀ ਵਰ੍ਹੇਤੀ, 24 ਸਤੰਬਰ ਨੂੰ ਜਥੇਦਾਰ ਗੁਰਚਨ ਸਿੰਘ ਟੋੜਾ ਦੇ 100ਵੇਂ ਜਨਮ ਦਿਨ ਸੰਬੰਧੀ ਸਮਾਗਮ ਵੱਡੇ ਪੱਧਰ ਤੇ ਮਨਾਏ ਜਾਣਗੇ। ਹਰਿਆਣਾ ਸਰਕਾਰ ਨੇ ਸ਼ੰਭੂ ਸਰਹੱਦ ਨੂੰ ਖੋਲਣ ਸੰਬੰਧੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਹੈ ਸਰਕਾਰ ਦੀ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਏਗੀ ਇਸ ਤਰ੍ਹਾਂ ਪੰਜਾਬ ਤੇ ਹਰਿਆਣਾ ਦੋਹਾਂ ਸਰਕਾਰਾਂ ਵੱਲੋਂ ਅਜ਼ਾਦ ਕਮੇਟੀ ਬਣਾਉਣ ਲਈ ਉੱਗੇ ਵਿਅਕਤੀਆਂ ਦੇ ਨਾਂ ਵੀ ਵਕਾਲਤ ਵਿੱਚ ਰੱਖੇ ਜਾਣਗੇ ਜੋ ਕਿ ਸਰਹੱਦ ਨੂੰ ਖੋਲਣ ਲਈ ਕਿਸਾਨਾਂ ਤੇ ਸਰਕਾਰ ਵਿਚਕਾਰ ਪੁਲ ਦਾ ਕੰਮ ਕਰਨਗੇ ਇਸੇ ਨਾਲ ਹੀ ਇਸ ਮਾਮਲੇ ਦਿਹਾਲੀ ਦੋਹਾਂ ਸਰਕਾਰਾਂ ਵੱਲੋਂ ਕੀਤੀ ਜਾ ਰਹੀ ਯਤਨਾਂ ਬਾਰੇ ਵੀ ਅਦਾਲਤ ਨੂੰ ਜਾਣੂ ਕਰਵਾਇਆ ਜਾਵੇਗਾ ਹਾਲਾਂਕਿ ਸੁਪਰੀਮ ਕੋਰਟ ਨੇ ਸ਼ੰਭੂ ਸਰਹੱਦ ਦੀ ਸਥਿਤੀ ਜਿਉਂ-ਦਿਉਂ ਬਣਾਈ ਰੱਖਣ ਦੇ ਹੁਕਮ ਦਿੱਤੇ ਸਨ ਭਾਰਤੀ ਚੋਣ ਕਮਿਸ਼ਨ ਦੀ ਟੀਮ ਆਗਾਮੀ ਮidan ਸਭਾ ਚੋਣਾਂ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਅੱਜ ਤੋਂ ਹਰਿਆਣਾ ਦੇ ਦੋ ਦਰਗਾਹਾਂ ਦੌਰੇ ਤੇ ਜਾਏਗੀ ਮੁੱਖ ਚੋਣ ਕਮਿਸ਼ਨਰ ਜੀਪ ਕੁਮਾਰ ਚੋਣ ਕਮਿਸ਼ਨਰਾਂ ਗਣੇਸ਼ ਕੁਮਾਰ ਤੇ ਸੁਖਬੀਰ ਸਿੰਘ ਸੰਧੂ ਤੇ ਕਮਿਸ਼ਨ ਦੇ ਹੋਰ ਅਧਿਕਾਰੀਆਂ ਨਾਲ ਵੱਖ-ਵੱਖ ਮੀਟਿੰਗਾਂ ਕਰਨਗੇ ਹਰਿਆਣਾ ਦੇ ਮੁੱਖ ਚੋਣ ਅਧਿਕਾਰੀ ਪੰਕਜ अग्रवाल ਨੇ ਕਿਹਾ ਹੈ ਕਿ ਅੱਜ ਕਮਿਸ਼ਨ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਜ਼ਿਲ੍ਹਾ ਚੋਣ ਅਧਿਕਾਰੀਆਂ ਤੇ ਹਰਿਆਣਾ ਦੇ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਚੋਣ ਤਿਆਰੀਆਂ ਦੀ ਸਮੀਖਿਆ ਕਰੇਗਾ। ਕਲਦੇਸ਼ਪਰ 170 ਸ਼ਹਿਰਮ ਵਿੱਚ NEET PG 2024 ਦੀ ਪ੍ਰੀਖਿਆ ਸਫਲਤਾਪੂਰਵਕ ਕਰਵਾਈ ਗਈ। ਨੈਸ਼ਨਲ ਬੋਰਡ ਆਫ ਐਗਜ਼ਾਮੀਨੇਸ਼ਨ ਇਨ ਮੈਡੀਕਲ ਸੈਂਸਸ NBEMS ਨੇ ਕਿਹਾ ਹੈ ਕਿ ਇਸ ਸਾਲ ਮੀਦਵਾਰਾਂ ਨੂੰ ਲਗਭਗ 228540 ਐਡਮਿਟ ਕਾਰਡ ਜਾਰੀ ਕੀਤੇ ਗਏ ਸਨ। ਨੀਟ ਪੀਜੀ ਦੇ ਸੰਚਾਲਨ ਦੀ ਨਿਗਰਾਨੀ ਕਰਨ ਲਈ ਪ੍ਰੀਖਿਆ ਕੇਂਦਰਾਂ ਤੇ 1950 ਤੋਂ ਵੱਧ ਸੁਤੰਤਰ ਮਲਾਂਕਣ ਕਰਤਾ ਤੇ 300 ਫਲਾਈਂਗ ਸਕੈਡ ਦੇ ਮੈਂਬਰ ਤਾਇਨਾਤ ਕੀਤੇ ਗਏ ਸਨ ਇਸ ਨੇ ਅੱਗੇ ਕਿਹਾ ਕਿ ਦੇਸ਼ ਵਿਆਪੀ ਪ੍ਰੀਖਿਆ ਦੇ ਆਯੋਜਨ ਦੀ ਨਿਗਰਾਨੀ ਕਰਨ ਲਈ 8 ਖੇਤਰੀ ਕਮਾਂਡ ਸੈਂਟਰ ਵੀ ਸਥਾਪਿਤ ਕੀਤੇ ਗਏ ਸਨ ਭਾਰਤੀ ਮੌਸਮ ਵਿਭਾਗ ਨੇ ਅੱਜ ਪੂਰਬੀ ਰਾਜਸਥਾਨ ਸਾਮ ਮੇਗਾਲਿਆ ਤੇ ਬਿਹਾਰ ਦੇ ਵੱਖ-ਵੱਖ ਥਾਵਾਂ ਤੇ ਬਹੁਤ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਹੈ ਏਜੰਸੀ ਨੇ ਇਹ ਪੁਖਬਾਨੀ ਕੀਤੀ ਕਿ ਪੱਛਮੀ ਹਿਮਾਲਿਆਨ ਖੇਤਰ ਪੂਰਬੀ ਤੇ ਉੱਤਰ ਪੂਰਬੀ ਭਾਰਤ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਅਤੇ ਹਫਤੇ ਦੌਰਾਨ ਉੱਤਰ ਪੱਛਮੀ ਭਾਰਤ ਅਤੇ ਦੱਖਣੀ ਪ੍ਰਾਇਦੀਪ ਭਾਰਤ ਦੇ ਮੰਦਾਨੀ ਇਲਾਕਿਆਂ ਵਿੱਚ ਕਾਫੀ ਵਿਆਪਕ ਬਾਰਿਸ਼ ਹੋਣ ਦੀ ਉਮੀਦ ਹੈ। ਪੰਜਾਬ ਵਿੱਚ ਮੀਂਹ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਮਿਲੀ ਹੈ ਪਰ ਕਈ ਥਾਈਂ ਨੁਕਸਾਨ ਦੀਆਂ ਵੀ ਖਬਰਾਂ ਨੇ ਪਠਾਨਕੋਟ ਦੇ ਉੱਪਰ ਪਹਾੜੀ ਖੇਤਰ ਵਿੱਚ ਮੀਂਹ ਕਾਰਨ ਉੱਜ ਚੱਕੀ ਤੇ ਜਲਾਲੀਆ ਦਰਿਆ ਵਿੱਚ ਪਾਣੀ ਦਾ ਪੱਧਰ ਵਧ ਗਿਆ ਜਿਸ ਕਾਰਨ ਉੱਜ ਅਤੇ ਰਾਵੀ ਦਰਿਆ ਦੇ ਸੰਗਮ ਸਥਾਨ ਮਕੌੜਾ ਪੱਤਨ ਵਿੱਚ ਪਾਣੀ ਦਾ ਵਹਾਅ ਕਾਫੀ ਤੇਜ਼ ਹੋ ਗਿਆ ਇਸ ਦੌਰਾਨ ਪਠਾਨਕੋਟ ਦੇ 7 ਪਿੰਡਾਂ ਵਿੱਚ ਹੜ ਵਰਗੇ ਹਾਲਾਤ ਬਣ ਗਏ ਨੇ ਉਧਰ ਗੜਸ਼ੰਕਰ ਦੇ ਪਿੰਡ ਰਾਮਪੂਰ ਬਿਲੜੋ ਦੀ ਪੰਚਾਇਤ ਵੱਲੋਂ ਹਿਮਾਚਲ ਪ੍ਰਦੇਸ਼ ਨਾਲ ਲੱਗਦੇ ਪੰਚਾਇਤੀ ਜੰਗਲੀ ਰਕਬੇ 'ਚੋਂ ਕ੍ਰੈਸ਼ਰ ਚਾਲਕਾਂ ਨੂੰ ਦਿੱਤਾ ਗਿਆ ਲੰਗਾ ਕਾਲੂ ਸਮੇਂ ਇਲਾਕੇ ਲਈ ਮੁਸੀਬਤ ਬਣ ਗਿਆ ਜਦੋਂ ਮੀਂਹ ਕਾਰਨ ਹਿਮਾਚਲ ਦਾ ਪਾਣੀ ਇਸ ਲਾਂਗੇ ਰਹੀ ਆ ਕੇ ਜਿੱਥੇ ਕੰਢੀ ਨਹਿਰ ਨੂੰ ਕਈ ਥਾਵਾਂ ਤੋਂ ਤੋੜ ਗਿਆ ਉੱਥੇ ਖੇਤਰ ਦੇ ਕਰੀਬ 15 ਪਿੰਡਾਂ ਲਈ ਆਫਤ ਬਣ ਗਿਆ ਇਸ ਨਾਲ ਇਲਾਕੇ ਦੀਆਂ ਕਈ ਨੇੜਲੀਆਂ ਲਿੰਕ ਸੜਕਾਂ ਟੁੱਟ ਗਈਆਂ ਅਤੇ ਖੇਤ ਪਾਣੀ ਨਾਲ ਨੱਕੋ ਨੱਕ ਪਰ ਗਏ ਪੰਜਾਬ ਤੇ ਹਰਿਆਣਾ ਵਿੱਚ ਰੰਗੀ ਰਾਤ ਤੋਂ ਲਗਾਤਾਰ ਪੈ ਰਹੇ ਮੀਂਹ ਨਾਲ ਜਿੱਥੇ ਲੋਕਾਂ ਨੂੰ ਹਮਸਪਰੀ ਗਰਮੀ ਤੋਂ ਰਾਹਤ ਮਿਲੀ ਹੈ ਉੱਥੇ ਹੀ ਮੀਂਹ ਕਾਰਨ ਸਾਰੇ ਪਾਸੇ ਜਲਤਲ ਹੋ ਗਈ ਹੈ ਤੇ ਕਈ ਸ਼ਰਾਂ ਦੀਆਂ ਮੁੱਖ ਸੜਕਾਂ ਪਾਣੀ ਵਿੱਚ ਡੁੱਬ ਗਈਆਂ ਨੇ ਉਧਰ ਗੜ ਸ਼ੰਕਰ ਦੇ ਨਿਮ ਪਹਾੜੀ ਪਿੰਡ ਜੇਜੋਦਵਾਪਾ ਦੀ ਖੱਡ ਵਿੱਚ ਇੱਕ ਨਵਾਂ ਕਾਰਮੀ ਕਾਰਨ ਪਿੱਛੋਂ ਆਏ ਪਾਣੀ ਦੇ ਤੇਜ਼ ਵਹਾਵ ਵਿੱਚ ਡੁੱੜ ਗਏ। ades viswar ਇੱਕੋ ਪਰਿਵਾਰ ਦੇ 9 ਮੈਂਬਰਾਂ ਸਮੇਤ 11 ਜਣਿਆਂ ਦੀ ਮੌਤ ਹੋ ਗਈ। ਇਲਾਕਾ ਵਾਸੀਆਂ ਨੇ ਭਾਰੀ ਮੁਸ਼ਕਲ ਮਗਰੋਂ ਇੱਕ ਵਿਅਕਤੀ ਨੂੰ ਬਚਾ ਲਿਆ। ਇਹ ਪਰਿਵਾਰ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਉਨ੍ਹਾਂ ਦੇ ਪਿੰਡ ਤੇਰਾ ਮਹਿਤਪੁਰ ਦਾ ਰਹਿਣ ਵਾਲਾ ਸੀ ਤੇ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਲਈ ਨਵਾਂ ਸ਼ਹਿਰ ਪੰਜਾਬ ਜਾ ਰਿਹਾ ਸੀ। ਹਾਸਾ ਸਵੇਰੇ ਕਰੀਬ 10 ਵਜੇ ਵਾਪਰਿਆ। ਬਚਾਏ ਗਏ ਵਿਅਕਤੀ ਦੀ ਪਛਾਣ ਦੀਪਕ ਪਾਟਿਆ ਪੁੱਤਰ ਸਰਜੀਤ ਪਾਟਿਆ ਵਾਸੀ ਦੇਰਾ ਬਜਾਂ ਹੋਈ ਹੈ ਦੀਪਕ ਭਾਟੀਆਂ ਨੇ ਦੱਸਿਆ ਕਿ ਉਹ ਆਪਣੇ ਪਿੰਡ ਤੋਂ ਕਰਾਏ ਦੇ ਵਾਹਨ ਰਾਹੀਂ ਨਵਾਂ ਸ਼ਹਿਰ ਵਿੱਚ ਇੱਕ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਜਾ ਰਹੇ ਸਨ ਇਸ ਦੌਰਾਨ ਜੇਜੋ ਨੇੜੇ ਉਹਨਾਂ ਦਾ ਵਾਹਨ ਖੱਡ ਵਿੱਚ ਫਸ ਗਿਆ ਤੇ ਪਿੱਛੋਂ ਇੱਥੇ ਜ਼ਹਾਬ ਚੜੜ ਗਿਆ ਕਾਰ ਖੱਡ ਵਿੱਚ ਕਰੀਬ 150 ਮੀਟਰ ਅੱਗੇ ਜਾ ਕੇ ਝਾੜੀਆਂ ਵਿੱਚ ਫਸ ਗਈ ਆਸੇ ਦੀ ਸੂਚਨਾ ਮਿਲਣ ਮਗਰੋਂ ਸਾਨਕ ਪੁਲਿਸ ਘਟਨਾ ਵਾਲੀ ਥਾਂ ਤੇ ਪਹੁੰਚੀ ਤੇ ਲੋਕਾਂ ਦੀ ਮਦਦ ਨਾਲ ਬਚਾਅ ਮਹਿਮਾ ਸ਼ੁਰੂ ਕੀਤੀ ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗੜਸ਼ੰਕਰ ਦੇ ਪਿੰਡ ਜੇਜੋ ਨੇੜੇ ਮੁਲੀ ਤਰਮੀ ਕਾਰਨ 11 ਵਿਅਕਤੀਆਂ ਦੇ ਪਾਣੀ ਵਿੱਚ ਡੁੱਬਣ ਦੀ ਘਟਨਾ ਤੇ ਡੂੰਗਾ ਦੁੱਖ ਪ੍ਰਗਟ ਕੀਤਾ ਹੈ ਮੁੱਖ ਮੰਤਰੀ ਨੇ ਕਿਹਾ ਕਿ ਬਹੁਤ ਹੀ ਮੰਦ ਭਾਗੀ ਘਟਨਾ ਹੈ ਉਹਨਾਂ ਪੀੜਤ ਪਰਿਵਾਰ ਦੇ ਵਾਰ ਸਾਨੂੰ 4 ਲੱਖ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਮੀਂਹ ਕਾਰਨ ਬਿਊਟੀਫੁੱਲ ਚੰਡੀਗੜ੍ਹ ਵਿੱਚ ਵੀ ਤੜਕੇ ਤੋਂ ਰੁਕ ਰੁਕ ਕੇ ਪੈਰੇ ਮੀਨ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਪਰ ਲੋਕਾਂ ਦੀ ਇਹ ਆਫਤ ਵੀ ਬਣਿਆ ਰਿਆ ਮੀਂਹ ਨੇ ਸ਼ਹਿਰ ਨੂੰ ਜਲਥਲ ਕਰ ਦਿੱਤਾ ਦੁਪਹਿਰ ਤੱਕ ਲਗਾਤਾਰ 3-4 ਘੰਟੇ ਪੈ ਮੀਂਹ ਸਾਰੀਆਂ ਮੁੱਖ ਸੜਕਾਂ ਤੇ 2 ਤੋਂ 3 ਫੁੱਟ ਤੱਕ ਪਾਣੀ ਭਰ ਦਿੱਤਾ ਸੜਕਾਂ ਤੇ ਪਾਣੀ ਹੋਣ ਕਰਕੇ ਕਈ ਵਾਹਨ ਪਾਣੀ ਵਿੱਚ ਘਾਰ ਹੀ ਬੰਦ ਹੋ ਗਏ। ਕਈ ਥਾਂ ਤੇ ਸੜਕਾਂ ਵੀ ਤਸ ਗਈਆਂ। ਇਸ ਕਾਰਨ ਸ਼ਹਿਰ ਦੀ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ। ਇਸ ਤੋਂ ਇਲਾਵਾ ਚੰਡੀਗੜ੍ਹ ਦੀਆਂ ਕਲੋਨੀਆਂ ਵਿੱਚ ਸਥਿਤ ਘਰਾਂ ਵਿੱਚ ਪਾਣੀ ਇੰਦਾਕਲ ਹੋ ਗਿਆ। ਕੌਮੀ ਰਾਜਧਾਨੀ ਦਿੱਲੀ ਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਐਤਵਾਰ ਨੂੰ ਵੀ ਭਾਰੀ ਮੀਂਹ ਪਿਆ। ਇਸ ਕਾਰਨ ਕਈ ਇਲਾਕਿਆਂ ਵਿੱਚ ਪਾਣੀ ਭਰ ਗਿਆ। ਦਿੱਲੀ-ਗੁਰੂਗ੍ਰਾਮ ਐਕਸਪ੍ਰੈਸਵੇਅ ਤੇ ਪਾਣੀ ਭਰ ਜਾਣ ਨਾਲ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ। ਸੋਨਾ ਰੋਡ ਤੇ ਵੀ ਹੜ ਵਰਗੀ ਸਥਿਤੀ ਸੀ ਪਿਛਲੇ ਕਈ ਦਿਨਾਂ ਤੋਂ ਐਨਸੀਆਰ ਦੇ ਆਸ-ਪਾਸ ਦੇ ਖੇਤਰਾਂ ਵਿੱਚ ਮੀਂਹ ਕਾਰਨ ਤਾਂ ਭਾਂ ਵਿੱਚ ਗਰਾ ਬਟਾਈ ਹੈ ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਅਗਲੇ 2 ਦਿਨਾਂ ਤੱਕ ਅਸਮਾਨ ਵਿੱਚ ਬੱਦਲ ਛਾਏ ਰਹਿਣ ਨਾਲ ਮੀਂਹ ਵੀ ਪੈ ਸਕਦਾ ਹੈ ਉਧਰ ਰਾਜਸਥਾਨ ਵਿੱਚ ਮੀਨਾ ਸੰਬੰਧਿਤ ਘਟਨਾਵਾਂ ਵਿੱਚ ਘੱਟੋ-ਘੱਟ 14 ਵਿਅਕਤੀਆਂ ਦੀ ਮੌਤ ਹੋ ਗਈ ਜਦਕਿ ਰਾਜਧਾਨੀ ਜੈਪੁਰ ਵਿੱਚ ਕਨੋਤਾ ਡੈਮ ਦੇ ਪਾਣੀ ਵਿੱਚ 5 ਵਿਅਕਤੀ ਰੁੜ ਗਏ ਸਥਾਨਕੀਆਂ ਨੇ ਦੱਸਿਆ ਕਿ ਪੂਰਬੀ ਰਾਜਸਥਾਨ ਦੇ ਕਰੋਲੀ ਜ਼ਿਲ੍ਹੇ ਵਿੱਚ ਪੈਂਦੇ ਹੰਡੌਨ ਵਿੱਚ ਸਨੀਚਰ ਵਾਲ ਰਾਤ ਤੋਂ ਪਹਿਰੇ ਲਗਾਤਾਰ ਮੀਂਹ ਕਣ ਹੜਾਂ ਵਰਗੇ ਹਾਲਾਤ ਬਣੇ ਹੋਏ ਨੇ ਉਹਨਾਂ ਦੱਸਿਆ ਕਿ ਭਰਤਪੁਰ ਵਿੱਚ ਇੱਕ ਨਦੀ ਵਿੱਚ ਨਾਉਂਦੇ ਹੋਏ 7 ਵਿਅਕਤੀ ਡੁੱਬ ਗਏ ਇਸ ਤੋਂ ਇਲਾਵਾ ਜੈਪੁਰ ਵਿੱਚ ਕਨੋਤਾ ਡੈਮ ਦੇ ਪਾਣੀ ਦੇ ਤੇਜ਼ ਵਹਾਅ ਵਿੱਚ 5 ਵਿਅਕਤੀ ਰੁੜ ਗਏ ਚੁੰਚਨੂ ਦੇ ਪਿੰਡ ਮਹਿਰਾਣਾ ਪਿੰਡ ਵਿੱਚ ਇੱਕ ਤਲਾਬ ਵਿੱਚ ਨਾਉਂਦੇ ਹੋਏ 3 ਵਿਅਕਤੀ ਡੁੱਬ ਗਏ ਕਰੋਲੀ ਵਿੱਚ ਪਾਰੀ ਮੀਂਹ ਕਣ ਡਿੱਗੇ ਇੱਕ ਮਕਾਨ ਦੇ ਮਲਬੇ ਹੇਠ ਦਬ ਕੇ ਵਿਉਪਤਿ ਮਤ ਹੋਗੀ ਕਟਨਾ ਬਾਰੇ ਉਹ ਘਰ ਵਿੱਚ ਸੁੱਤੇ ਪਏ ਸਨ ਰਾਸ਼ਟਰੀ ਕਾਂਗਰਸ ਪਾਰਟੀ ਐਨਸੀਬੀ ਦੇ ਪ੍ਰਧਾਨ ਸ਼ਰਦ ਪਵਾਰ ਨੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਭਰੋਸੇ ਤੇ ਤੰਜ ਕਸਦਿਆਂ ਕਿਹਾ ਕਿ ਭਾਜਪਾ ਦੇ ਕਾਰਜਕਾਲ ਦੌਰਾਨ ਕਿਸਾਨ ਕੁੱਦਕੁਸ਼ੀਆਂ ਦੇ ਮਾਮਲੇ ਦੁੱਗਣੇ ਹੋ ਗਏ ਨੇ ਰਾਸ਼ਟਰੀ ਕਾਂਗਰਸ ਪਾਰਟੀ ਸ਼ਰਦਚੰਦਰ ਪਵਾਰ ਦੇ ਆਗੂ ਪਵਾਰ ਮਹਾਰਾਸ਼ਟਰ ਦੇ ਸੋਲਾਪੁਰ ਥੀਲੇ ਦੇ ਬਾਾਰਸੀ ਕਸਬੇ ਵਿੱਚ ਇਕੱਲਰੀ ਨੂੰ ਸੰਬੋਧਨ ਕਰ ਰਹੇ ਸਨ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਕੀਤਾ ਸੀ ਪਰ ਇਸ ਦੀ ਬਜਾਏ ਕਿਸਾਨ ਖੁਦਕੁਸ਼ੀਆਂ ਦੇ ਮਾਮਲੇ ਦੁੱਗਣੇ ਹੋ ਗਏ ਨੇ ਉਹਨਾਂ ਨੇ ਕਿਹਾ ਕਿ ਭਾਜਪਾ ਨੇ 400 ਪਾਰ ਦੇ ਨਾਰੇ ਦੇ ਬਾਵਜੂਦ ਲੋਕ ਸਭਾ ਚੋਣਾਂ ਵਿੱਚ 300 ਸੀਟਾਂ ਵੀ ਜਿੱਤ ਨਹੀਂ ਸਕੀ ਉਹਨਾਂ ਨੇ ਕਿਹਾ ਕਿ ਆਂਧਰਾ ਪ੍ਰਦੇਸ਼ ਤੇ ਬਿਹਾਰ ਦੀਆਂ ਪਾਰਟੀਆਂ ਦੀ ਮਦਦ ਨਾਲ ਉਹ ਸਰਕਾਰ ਬਣਾ ਸਕਦੀ ਹੈ ਸਮੇਂ ਦੀ ਮੰਗ ਹੈ ਕਿ ਕਿਸਾਨਾਂ ਦੇ ਕਰਜ਼ੇ ਦਾ ਬੋਝ ਘਟ ਕੀਤਾ ਜਾਵੇ ਤੇ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਣਾ ਚਾਹੀਦਾ ਹੈ ਜਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਵਿੱਚ ਦਹਿਸ਼ਤਗਰਦਾਂ ਖਿਲਾਫ ਲੰਗੀ ਰਾਤ ਤੋਂ ਜਾਰੀ ਆਪਰੇਸ਼ਨ ਵਿੱਚ ਮਰਨ ਵਾਲਿਆਂ ਦੀ ਗਿਣਤੀ 3 ਹੋ ਗਈ ਹੈ ਅਧਿਕਾਰੀਆਂ ਨੇ ਕਿਹਾ ਕਿ ਦਹਿਸ਼ਤਗਰਦਾਂ ਨਾਲ ਮੁਕਾਬਲੇ ਵਿੱਚ 2 ਫੌਜੀ ਜਵਾਨ ਸ਼ਹੀਦ ਤੇ 4 ਜਵਾਨਾਂ ਦੇ ਨਾਲ 2 ਆਮ ਨਾਗਰਿਕ ਜ਼ਖਮੀ ਹੋਏ ਸਨ ਇਹਨਾਂ ਵਿੱਚੋਂ ਇੱਕ ਆਮ ਨਾਗਰਿਕ ਅਬਦੁਲ ਰਾਸ਼ਿਦ ਢਾਰਨੇਆਤਵਾਰ ਨੂੰ ਵੱਡੇ ਤੜਕੇ ਹਸਪਤਾਲ ਵਿੱਚ ਦਮ ਤੋੜ ਦਿੱਤਾ ਅਧਿਕਾਰੀਆਂ ਨੇ ਕਿਹਾ ਕਿ ਸ਼ਨੀਵਾਰ ਨੂੰ ਅਨੰਤਨਾਗ ਤੇਲੇਦੇ ਇਹਲਾਨ ਗਾਗਰ ਮੰਡੂ ਦੇ ਜੰਗਲੀ ਇਲਾਕੇ ਵਿੱਚ ਦੈਸ਼ਰਗਰਥ ਨਾਲ ਹੋਏ ਮੁਕਾਬਲੇ ਵਿੱਚ ਦੋ ਫੌਜੀ ਜਵਾਨ ਸ਼ਹੀਦ ਹੋ ਗਏ ਸਨ ਜਿਨ੍ਹਾਂ ਦੀ ਪਛਾਣ ਹਵਲਦਾਰ ਦੀਪਕ ਕੁਮਾਰ ਯਾਦਵ ਤੇ ਲਾਸਨਾਖ ਪ੍ਰਵੀਨ ਸ਼ਰਮਾ ਵਜੋਂ ਹੋਈ ਹੈ ਅਮਰੀਕੀ ਕੰਪਨੀ ਹਿਡਨਬਰਗ ਰਿਸਰਚ ਦੇ ਨਾਂਵੇਂ ਖਲਾਸਿਆਂ ਵਗਰੋਂ ਸ਼ੇਅਰ ਬਾਜ਼ਾਰ ਰੈਗੂਲੇਟਰੀ ਸੇਬੀ ਨੇ ਅੱਤਵਾਰ ਨੂੰ ਦਾਅਵਾ ਕੀਤਾ ਹੈ ਕਿ ਉਸਨੇ ਅਡਾਨੀ ਗਰੁੱਪ ਖਿਲਾਫ ਸਾਰੇ ਦੋਸ਼ਾਂ ਦੀ ਸਹੀ ਢੰਗ ਨਾਲ ਜਾਂਚ ਕੀਤੀ ਹੈ ਉਦਰ ਸੇਬੀ ਚੇਅਰਪਰਸਨ ਮਾਲਵੀ ਪੂਰੀ 부ਚ ਅਤੇ ਉਹਨਾਂ ਦੇ ਪਤੀ ਧਵਲ ਪੂਚ ਨੇ ਆਪਣੇ ਖਿਲਾਫ ਲਾਇਏ ਗਏ ਦੋਸ਼ਾਂ ਨੂੰ ਬੇਬੁਨਿਆਦ ਦੱਸ ਕੇ ਖਾਰਜ ਕਰ ਦਿੱਤਾ ਹੈ। ਆਪਣੇ ਦੋ ਪੰਨਿਆਂ ਦੇ ਬਿਆਨ ਵਿੱਚ SEBI ਨੇ ਚੇਅਰਪਰਸਨ ਮਾਲਵੀ ਪੂਚ ਦਾ ਪਛਾਣ ਕਰਦੇ ਹ ਕਿ ਉਸ ਨੇ ਸਮੇਂ-ਸਮੇਂ ਤੇ ਸਬੰਧਤ ਜਾਣਕਾਰੀ ਦਿੱਤੀ ਤੇ ਸਬਾਬਤ ਇਤਾਂ ਦੇ ਟਕਰਾਅ ਨਾਲ ਜੁੜੇ ਮਾਮਲਿਆਂ ਤੋਂ ਖੁਦ ਨੂੰ ਵਕਫ ਕਰ ਲਿਆ ਸੀ। ਉਹਨਾਂ ਕਹਿ ਕੇ ਡਾਨੀ ਗਰੁੱਪ ਖਿਲਾਫ SEBI ਦੀਆਂ 26 ਜਾਂਚਾਂ 'ਚੋਂ ਆਖਰੀ ਜਾਂਚ ਵੀ ਪੂਰੀ ਹੋਣ ਵਾਲੀ ਹੈ। ਉਹਨਾਂ ਦੇ SEBI ਨੇ ਕਿਹਾ ਕਿ ਨੀਤੀਗਤ ਮਾਮਲਾ ਹੁਣ ਕਰਕੇ ਉਹ ਜਾਂਚ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਉਹਨਾਂ ਨੇ ਕਿਹਾ ਕਿ ਆਪਣੀ ਜਾਂਚ ਸਬਤ ਜਾਣਕਾਰੀ ਮੰਗਣ ਲਈ ਸੋਤੋਵਤ ਸੰਮਨ ਕਰੀਬ 1175 ਈਮੇਲ ਜਾਰੀ ਕੀਤਾ ਗਿਆ ਨੇ ਯੂਕਰੇਨ ਵੱਲੋਂ ਰੂਸ ਦੇ ਸਰਹੱਦੀ ਖੇਤਰ ਵਿੱਚ ਫੌਜੀ ਕੁਸਪੈਟਸ ਸ਼ੁਰੂ ਕਰਨ ਤੋਂ ਕੁਝ ਦਿਨ ਬਾਅਦ ਜ਼ੇਲੈਂਸਕੀ ਨੇ ਲੰਗੀ ਦੇ ਤਾ ਆਪਣੇ ਸੰਬੋਧਨ ਦੌਰਾਨ ਸਿੱਧੇ ਟੰਗਣਾ ਇਸ ਫੌਜੀ ਕਾਰਵਾਈ ਨੂੰ ਸਵੀਕਾਰ ਕੀਤਾ ਇਸ ਤੋਂ ਪਹਿਲਾਂ ਰੂਸ ਵੱਲੋਂ ਯੂਕਰੇਨ ਦੇ ਕੀ ਵਿੱਚ ਕੀਤੇ ਗਏ ਡਰੋਨ ਤੇ ਮਿਜ਼ਾਈਲ ਹਮਲਿਆਂ ਚ 4 ਸਾਲਾ ਲੜਕੀ ਸਮਿਤ ਦੋ ਜਣੇ ਦੀ ਮੌਤ ਹੋ ਗਈ ਸੀ ਵਰਸਕ ਦੇ ਖੇਤਰੀ ਗੱਲਾਨੇ ਨੇ ਕਿਹਾ ਕਿ ਰੂਸ ਦੀ ਹਵਾਈ ਰੱਖਿਆ ਪ੍ਰਣਾਲੀ ਨੇ ਯੂਕਰੇਨ ਦੀ ਮਿਜ਼ਾਈਲ ਇੇਠਾਂ ਸੁੱਟ ਲਈਏ ਇਹ ਮਿਜ਼ਾਈਲ ਇੱਕ ਰਹਾਇਸ਼ੀ ਇਮਾਰਤ ਤੇ ਡਿੱਗੀ ਜਿਸ ਵਿੱਚ 13 ਵਿਅਕਤੀ ਜ਼ਖਮੀ ਹੋ ਗਏ ਉਧਰ ਯੂਕਰੇਨ ਦੀ ਹਵਾਈ ਸੈਨਾ ਨੇ ਕਿਹਾ ਕਿ ਰੂਸ ਨੇ ਯੂਕਰੇਨ ਤੇ 4 ਬੈਲਿਸਟਿਕ ਮਿਜ਼ਾਈਲਾਂ ਤੇ 57 ਡੋਨਾਂ 'ਤੇ ਹਮਲਾ ਕੀਤਾ ਉਹਨਾਂ ਦੀ ਹਵਾਈ ਰੱਖਿਆ ਪ੍ਰਣਾਲੀ ਨੇ 53 ਡੋਨ ਇੇਠਾਂ ਸੁੱਟ ਲੈਨੇ ਯੂਕਰੇਨ ਦੀ ਸਰਕਾਰੀ ਐਮਰਜੈਂਸੀ ਸੇਵਾਵਾਂ ਦੇ ਅਧਿਕਾਰੀ ਨੇ ਦੱਸਿਆ ਕਿ ਕੀਵਦੇ ਨੀਮ ਸ਼ਹਿਰੀ ਇਲਾਕੇ ਬਰੋਵਰੀ ਜ਼ਿਲ੍ਹੇ ਦੇ ਰਹਿਸ਼ੀ ਇਲਾਕੇ ਵਿੱਚ ਮਿਜ਼ਾਈਲ ਦੇ ਕੁਝ ਹਿੱਸੇ ਲੱਗਣ ਕਾਰਨ ਇੱਕ ਇਮਾਰਤ ਤਬਾਹ ਹੋ ਗਈ ਅਤੇ ਇਸ ਦੇ ਮਲਬੇ ਹੇਠੋਂ 35 ਸਾਲਾ ਵਿਅਕਤੀ ਤੇ ਉਸਦੇ ਪੁੱਤਰ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਯੂਗਾਂਡਾ ਦੀ ਰਾਜਧਾਨੀ ਵਿੱਚ ਕੂੜੇ ਦਾ ਢੇਰ ਢੰਗ ਕਰਨ ਕਟਪਟ ਅੱਠ ਵਿਅਕਤੀਆਂ ਦੀ ਮੌਤ ਹੋ ਗਈ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਹੈ ਕੰਪਾਲਾ ਕੈਪੀਟਲ ਸਿਟੀ ਅਥਾਰਟੀ ਨੇ ਇੱਕ ਬਿਆਨ ਵਿੱਚ ਦੱਸਿਆ ਕਿ ਦੇਰ ਰਾਤ ਕਿਟਿਸ ਵਿੱਚ ਕੂੜੇ ਦਾ ਡੇਟਾ ਨਾਲ ਜਿੱਥੇ ਕਰੀਬ 8 ਵਿਅਕਤੀਆਂ ਦੀ ਮੌਤ ਹੋ ਗਈ ਉੱਥੇ ਕਟਕਟ 14 ਹੋਰ ਵਿਅਕਤੀ ਜ਼ਖਮੀ ਹੋ ਗਏ ਮਰਨ ਵਾਲਿਆਂ ਵਿੱਚ ਦੋ ਬੱਚੇ ਵੀ ਸ਼ਾਮਲ ਨੇ ਪੈਰਿਸ 올림픽 2024 ਸਟੈਂਡੀ ਫਰਾਂਸ ਵਿਕੇ ਸ਼ਾਨਦਾਰ ਸਮਾਪਤੀ ਸਮਾਰੋਹ ਦੇ ਨਾਲ ਸਮਾਪਤ ਹੋ ਗਿਆ ਭਾਰਤੀ ਕਜਾਂਦੀ ਤੇ 5 ਕਾਂਸੀ ਦੇ ਤਮਗੇਾਂ ਸਮੇਤ ਕੁੱਲ 6 ਤਮਗੇਾਂ ਨਾਲ ਸੁਮੁੱਤੀ ਤਮਕਾ ਸੂਚੀ ਵਿੱਚ 71ਵੇਂ ਸਥਾਨ ਤੇ ਰਿਹਾ ਜੋ ਕਿ 2020 ਟੋਕੀਓ 올림픽 ਵਿੱਚ ਉਹਨਾਂ ਦੇ ਕੁੱਲ 48ਵੇਂ ਸਥਾਨ ਤੋਂ ਕਾਫੀ ਕੱਟ ਹੈ ਜਿੱਥੇ ਉਸਨੇ ਕੁੱਲ 7 ਤਮਗੇ ਜਿੱਤੇ ਸਨ ਇਹਨਾਂ ਵਿੱਚ 1 ਸੋਨੇ ਦਾ 2 ਚਾਂਦੀ ਦੇ ਤੇ 4 ਕਾਂਸੀ ਦੇ ਤਮਗੇ ਸ਼ਾਮਲ ਸਨ। ਅਮਰੀਕਾ 올림픽 ਤਮਗਿਆਂ ਦੀ ਸੂਚੀ ਵਿੱਚ 40 ਸੋਨੇ ਸਮੇਤ ਕੁੱਲ 126 ਤਮਗਿਆਂ ਨਾਲ ਚੋਟੀ ਤੇ ਰਿਹਾ। ਚੀਨ 40 ਸੋਨੇ ਦੇ ਨਾਲ 91 ਤਮਗਿਆਂ ਨਾਲ ਦੂਜੇ ਸਥਾਨ ਤੇ ਰਿਹਾ। ਜਾਪਾਨ 20 ਸੋਨੇ ਸਮੇਤ 45 ਤਮਗਿਆਂ ਨਾਲ ਤੀਜੇ ਅਤੇ ਆਸਟ੍ਰੇਲੀਆ 18 ਸੋਨ ਤਮਗਿਆਂ ਨਾਲ ਕੁੱਲ 53 ਤਮਗਿਆਂ ਨਾਲ ਚੌਥੇ ਸਥਾਨ ਤੇ ਰਿਹਾ। ਇਹ ਸਨ ਹੁਣ ਤੱਕ ਦੀਆਂ ਕੁਝ ਦੇਸ਼ ਵਿਦੇਸ਼ੀਆਂ ਖਬਰਾਂ।